ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ ਜਿਹੜੀਆਂ ਝੋਨੇ ਦੀ ਲਵਾਈ ਦੀਆਂ ਤਰੀਕਾਂ ਦਾ। ਇਸ ਵਾਰ ਸਾਲ ਦੋ ਹਜ਼ਾਰ ਚੌਵੀ 'ਚ ਪੰਜਾਬ ਸਰਕਾਰ ਅਤੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਝੋਨੇ ਦੀ ਲਵਾਈ ਬਾਰੇ। ਤਾਂ ਕਿਸਾਨ ਵੀਰਾਂ ਦੇ ਕੁਝ ਕੁ ਸਵਾਲ ਨੇ ਕਿ ਆਪਾਂ ਹੁਣ ਪਨੀਰੀ ਦੀ ਬਿਜਾਈ ਕਿਹੜੀ ਤਰੀਕ ਨੂੰ ਕਰੀਏ, ਕਿਉਂਕਿ ਪੰਜ ਕੁ ਦਿਨ ਅੱਗੇ ਆ ਗਈ ਹੈ ਲਵਾਈ ਦੀ ਤਰੀਕ। ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਜਿਹੜਾ ਲਵਾਈ ਦੀ ਤਰੀਕ ਅੱਗੇ ਕੀਤੀ ਗਈ, ਖਾਸ ਤੌਰ 'ਤੇ ਜਿਵੇਂ ਆਪਾਂ ਕਹਿ ਲਈਏ ਗਿਆਰਾਂ ਜੂਨ ਨੂੰ ਕੁਛ ਜ਼ਿਲ੍ਹੇ ਰੱਖੇ ਆ ਦੱਖਣੀ ਪੱਛਮੀ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਸ਼੍ਰੀ ਮੁਕਤਸਰ ਸਾਹਿਬ ਦਾ ਏਰੀਆ ਹੈ, ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਬਠਿੰਡਾ ਹੈ, ਮਾਨਸਾ, ਫਰੀਦਕੋਟ ਆ, ਕੰਡਿਆਲੀ ਭਾਰ ਤੋਂ ਤਾਰ ਵਾਲੇ ਇਲਾਕੇ, ਇਹਨਾਂ 'ਚ ਕੁਛ ਕੁ ਲਿਮੀਟੇਸ਼ਨ ਹੁੰਦੀਆਂ ਏਰੀਏ ਦੇ ਵਿੱਚ, ਕੁਛ ਕੁ ਜਿਹੜੇ ਸੇਮ ਵਾਲੇ ਏਰੀਏ ਆ ਅਤੇ ਕੰਡਿਆਲੀ ਤਾਰ ਤੋਂ ਪਾਰ ਉਹਨਾਂ ਦਾ ਕਿਸਾਨ ਵੀਰਾਂ ਦਾ ਜਿਹੜਾ ਹੈਗਾ ਟਾਈਮ ਲਿਮਟ ਹੁੰਦੀ ਹੈ, ਉਹਨਾਂ ਨੂੰ ਕੁਛ ਸਮਾਂ ਮਿਲਦਾ ਉੱਧਰ ਜਾਣ ਨੂੰ, ਆਪਦਾ ਜਿਹੜਾ ਹੈਗਾ ਫਸਲਾਂ ਦੀ ਕਾਸ਼ਤ ਕਰਨ ਬਾਰੇ। ਤਾਂ ਇਹ 'ਚ ਉਹਨਾਂ ਨੂੰ ਜਿਹੜਾ ਹੈਗਾ ਅਗੇਤ ਕਰਨਾ ਥੋੜ੍ਹਾ ਜਿਹਾ ਫਾਇਦਾ ਹੁੰਦਾ। ਖਾਸ ਤੌਰ 'ਤੇ ਜਿਵੇਂ ਸੇਮ ਵਾਲੇ ਏਰੀਏ ਲਾ ਲਈਏ ਆਪਾਂ ਕੁਝ, ਜਿਵੇਂ ਮੁਕਤਸਰ ਸਾਹਿਬ ਦਾ, ਫਰੀਦਕੋਟ ਦਾ ਏਰੀਆ ਕੁਛ ਆ ਗਿਆ, ਤਾਂ ਉੱਥੇ ਉਹਨਾਂ ਨੂੰ ਲਵਾਈ ਥੋੜ੍ਹੀ ਜਿਹੀ ਅਗੇਤੀ ਕਰਨੀ ਪੈਂਦੀ ਹੈ। ਕੁਛ ਕੁ ਜ਼ਿਲ੍ਹਿਆਂ ਦੀ ਪਹਿਲਾਂ ਤੋਂ ਵੀ ਨੋਟੀਫਿਕੇਸ਼ਨ ਵੀ ਰਹੀ ਹੈ ਵੱਖਰੀ। ਅਤੇ ਬਾਕੀ ਜਿਹੜੀ ਪਨੀਰੀ ਦੀ ਬਿਜਾਈ ਆ ਆਪਾਂ ਨਾ, ਉਹ ਕਿਸਮ ਦੇ ਅਨੁਸਾਰ ਤੁਸੀਂ ਕਰਨੀ ਆ। ਇੱਕ ਮੇਰੀ ਬੇਨਤੀ ਹੋਰ ਹੈ ਕਿ ਜਿਵੇਂ ਪੀ ਆਰ ਇੱਕ ਸੌ ਛੱਬੀ ਹੋ ਗਈ, ਪੀ ਆਰ ਇੱਕ ਸੌ ਇਕੱਤੀ ਹੋ ਗਈ, ਇਹ ਤੋਂ ਇਲਾਵਾ ਪੀ ਆਰ ਇੱਕ ਸੌ ਤੇਰ੍ਹਾਂ ਤੋਂ ਲੈ ਕੇ ਆਪਾਂ ਸ਼ੁਰੂ ਕਰ ਲਈਏ, ਪੀ ਆਰ ਇੱਕ ਸੌ ਤੇਰ੍ਹਾਂ, ਪੀ ਆਰ ਇੱਕ ਸੌ ਚੌਦਾਂ, ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਬਾਈ, ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਉਨੱਤੀ, ਇਹ ਜਿਹੜੀਆਂ ਕਿਸਮਾਂ ਨੇ, ਪੀ ਆਰ ਇੱਕ ਸੌ ਤੀਹ ਆ ਗਈ, ਪੀ ਆਰ ਇੱਕ ਸੌ ਸਤਾਈ ਆ ਗਈ, ਐਚ ਕੇ ਆਰ ਸੰਤਾਲੀ ਆ ਗਈ, ਇਹ ਕਿਸਮਾਂ ਦੀ ਜਿਹੜੀ ਬਿਜਾਈ ਆ ਨਾ ਪਨੀਰੀ ਦੀ, ਆਪਾਂ ਇਹਨਾਂ ਦੀ ਡਿਊਰੇਸ਼ਨ ਦੇ ਹਿਸਾਬ ਨਾਲ ਕਰਨਾ, ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ। ਅਤੇ ਖਾਸ ਤੌਰ 'ਤੇ ਜੇ ਮੈਂ ਗੱਲ ਕਰਾਂ, ਜਿਵੇਂ ਪੀ ਆਰ ਇੱਕ ਸੌ ਇਕੱਤੀ ਕਿਸਾਨ ਵੀਰਾਂ ਨੇ ਕਾਫੀ ਜਿਹੜਾ ਬੀਜ ਲਿਆ ਪੀ ਏ ਯੂ ਲੁਧਿਆਣਾ ਤੋਂ ਵੀ, ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ, ਪ੍ਰਾਈਵੇਟ ਤੌਰ 'ਤੇ ਵੀ। ਉਹਦੇ ਬਾਰੇ ਮੈਂ ਬੇਨਤੀ ਪਿਛਲੀ ਵੀਡੀਓ 'ਚ ਕੀਤੀ ਸੀਗੀ, ਜੇ ਪ੍ਰਾਈਵੇਟ ਬੀਜ ਕਿਤੋਂ ਖਰੀਦ ਰਹੇ ਤਾਂ ਪੱਕਾ ਬਿੱਲ ਲੈ ਲਿਆ ਜੇ ਉਹਦਾ, ਪੱਕਾ ਬਿੱਲ, ਟੈਗ ਅਤੇ ਜਿਹੜੇ ਥੈਲਾ ਖਾਲੀ ਉਹ ਤੁਸੀਂ ਸਾਂਭ ਕੇ ਰੱਖਣਾ। ਇਹਦੀ ਜਿਹੜੀ ਬਿਜਾਈ ਆ ਨਾ ਪਨੀਰੀ ਦੀ, ਉਹ ਕੋਸ਼ਿਸ਼ ਕਰਿਓ ਬਾਈ ਪੱਚੀ ਮਈ ਦੇ ਨੇੜੇ ਤੇੜੇ ਕਰਿਓ, ਅਗੇਤੀ ਨਾ ਕਰਿਓ। ਜਿਹੜੀਆਂ ਬਾਕੀ ਕਿਸਮਾਂ ਨੇ, ਪੀ ਆਰ ਇੱਕ ਸੌ ਚੌਦਾਂ ਹੈ ਜਾਂ ਪੀ ਆਰ ਇੱਕ ਸੌ ਬਾਈ ਵਗੈਰਾ ਹੈਗੀਆਂ ਨੇ, ਚਾਰ ਕੁ ਦਿਨ ਵੱਧ ਲੈਂਦੀਆਂ ਨੇ, ਇਹ ਤੁਸੀਂ ਅਠਾਰਾਂ ਵੀਹ ਮਈ ਦੇ ਨੇੜੇ ਤੇੜੇ, ਕਿਉਂਕਿ ਇਹਨਾਂ ਦਾ ਲਵਾਈ ਬਿਜਾਈ ਦਾ ਸਮਾਂ ਵੀਹ ਤੋਂ ਪੱਚੀ ਮਈ ਆ ਪਨੀਰੀ ਬਿਜਾਈ ਦਾ, ਤਾਂ ਇਹ ਤੁਸੀਂ ਜਿਹੜਾ ਹੈਗਾ ਇਹ ਦੋ ਚਾਰ ਦਿਨ ਅੱਗੇ ਪਿੱਛੇ ਕਰ ਸਕਦੇ ਆ। ਬਹੁਤੀ ਆਪਾਂ ਨੂੰ ਇਹ ਨਹੀਂ ਹੈ ਕਾਹਲ ਕਰਨ ਦੀ ਜ਼ਰੂਰਤ, ਕਿਉਂਕਿ ਆਪਾਂ ਥੋੜ੍ਹਾ ਜਿਹਾ ਇਹ ਨਾ ਹੋਵੇ ਕਿ ਆਪਾਂ ਜ਼ਿਆਦਾ ਅਗੇਤੇ 'ਚ ਆ ਜਾਈਏ।
ਅਤੇ ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਤੀਹ, ਐਚ ਕੇ ਆਰ ਸੰਤਾਲੀ ਹੈ, ਇਹ ਪੱਚੀ ਤੋਂ ਇਕੱਤੀ ਮਈ, ਘੱਟੋ ਘੱਟ ਪੱਚੀ ਮਈ ਤੋਂ ਬਾਅਦ ਇਹਨਾਂ ਦੀ ਪਨੀਰੀ ਤੁਸੀਂ ਬੀਜਣੀ ਆ। ਇਕੱਤੀ ਨੂੰ ਵੀ ਕੋਸ਼ਿਸ਼ ਕਰਿਓ ਤੁਸੀਂ ਪੱਚੀ ਮਈ ਦੇ ਨੇੜੇ ਤੇੜੇ ਲੈ ਜਿਓ। ਵੈਸੇ ਵੀਹ ਤੋਂ ਪੱਚੀ ਮਈ ਨੂੰ ਤੁਸੀਂ ਪੰਜਾ ਪਨੀਰੀ ਬੀਜ ਸਕਦੇ, ਪਰ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਆਪਾਂ ਸਾਵਧਾਨੀ ਦੇ ਤੌਰ 'ਤੇ, ਕਿਉਂਕਿ ਪਿਛਲੇ ਤੋਂ ਪਿਛਲੇ ਸਾਲ ਪਿਛਲੇ ਸਾਲ ਤਾਂ ਬਹੁਤ ਵਧੀਆ ਰਹੀ, ਉਦੋਂ ਪਿਛਲੇ ਸਾਲ ਥੋੜ੍ਹੀ ਸਮੱਸਿਆ ਇਹਦੇ ਵਿੱਚ ਆਈ ਸੀ, ਜਿਹੜੀ ਸਦਰਨ ਬਲੈਕ ਸਟਰੀਕਡ ਡਵਾਰਫ ਵਾਇਰਸ ਸੀ, ਜਿਹੜੇ ਛੋਟੇ ਵੱਡੇ ਬੂਟਿਆਂ ਦੀ ਸਮੱਸਿਆ ਆਈ ਸੀ, ਜਿਹੜੇ ਬੌਣੇ ਮਧਰੇਪਣ ਰਹਿ ਗਿਆ ਸੀ ਬੂਟਿਆਂ 'ਚ, ਤਾਂ ਉਹ ਥੋੜ੍ਹਾ ਜਿਹਾ ਜ਼ਿਆਦਾ ਅਗੇਤੀ ਜਿਹੜੀ ਲੱਗੀ ਸੀ ਨਾ ਉਹਦੇ ਵਿੱਚ ਦੇਖਣ ਨੂੰ ਮਿਲਿਆ ਸੀ ਜ਼ਿਆਦਾ। ਤਾਂ ਇਹ ਕੋਸ਼ਿਸ਼ ਕਰਿਓ ਪੱਚੀ ਕੁ ਮਈ ਦੇ ਨੇੜੇ ਤੇੜੇ ਪੰਜ ਕੁ ਦਿਨ ਅੱਗੇ ਲੈ ਜੇ, ਤਾਂ ਕਿ ਆਪਾਂ ਨੂੰ ਕੋਈ ਸਮੱਸਿਆ ਨਾ ਰਹੇ, ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਜਿਹੜੀ ਹੈਗੀ ਇਸ ਫੈਕਟਰ ਕਰਕੇ, ਇਸ ਆਪਣੇ ਨੁਕਤੇ ਕਰਕੇ ਨਾ ਕੋਈ ਆਪਣੀ ਘਾਟ ਰਹਿ ਜਾਵੇ। ਜਿਹੜੀ ਪੀ ਆਰ ਇੱਕ ਸੌ ਛੱਬੀ ਹੈ, ਉਹਦਾ ਸਮਾਂ ਜਿਹੜਾ ਪੱਚੀ ਮਈ ਤੋਂ ਵੀਹ ਜੂਨ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਉਹ ਜਾ ਕੇ ਪੰਜ ਦਸ ਜੂਨ ਨੂੰ ਘੱਟੋ ਘੱਟ ਪਨੀਰੀ ਬੀਜੀਏ। ਜਿਨ੍ਹਾਂ ਨੇ ਕੋਈ ਜਿਵੇਂ ਆਲੂਆਂ ਦੀ ਕਾਸ਼ਤ ਵਾਲੇ, ਸਬਜ਼ੀ ਵਾਲੇ ਕਿਸਾਨ ਵੀਰ ਆ, ਉਹ ਵੀ ਜੂਨ ਦੇ ਪਹਿਲੇ ਹਫ਼ਤੇ ਤੁਸੀਂ ਬੀਜ ਲਓ, ਤਾਂ ਫਿਰ ਵੀ ਤੁਹਾਡੀ ਸਤੰਬਰ ਐਂਡ 'ਚ ਜਿਹੜੀ ਇਹ ਵੱਢੀ ਜਾਣੀ ਹੈਗੀ ਆ। ਉਦੋਂ ਅਗੇਤੀ ਨਾ ਆਪਾਂ ਲੈ ਕੇ ਜਾਈਏ ਕਿ ਆਪਾਂ ਪੱਚੀ ਅਠਾਈ ਮਈ ਨੂੰ ਇਹਦੀ ਪਨੀਰੀ ਬੀਜ ਦਈਏ, ਉਹ ਫਿਰ ਥੋੜ੍ਹਾ ਜਿਹਾ ਜਦੋਂ ਪੱਕਣ ਟਾਈਮ ਨਾ ਮੌਸਮ ਦਾ ਇਹ 'ਤੇ ਪ੍ਰਭਾਵ ਕਾਫੀ ਰਹਿੰਦਾ, ਕਿਉਂਕਿ ਘੱਟ ਸਮੇਂ ਵਾਲੀ ਕਿਸਮ ਆ, ਮੌਸਮ 'ਤੇ ਇਹਦਾ ਝਾੜ ਬੜਾ ਨਿਰਭਰ ਕਰਦਾ, ਇਹ ਗੱਲ ਦਾ ਖਾਸ ਖਿਆਲ ਰੱਖਿਓ। ਕੋਈ ਸ਼ੱਕ ਨਹੀਂ ਝਾੜ ਇਹਦਾ ਬਹੁਤ ਵਧੀਆ ਹੁੰਦਾ, ਪਰ ਮੌਸਮ 'ਤੇ ਇਹਦਾ ਬੜਾ ਕਾਫੀ ਕਾਫੀ ਇਫੈਕਟ ਹੈ ਕਿ ਕਿਉਂਕਿ ਗੇਜ 'ਚ ਜੇ ਇਹਦੀ ਫਲਾਵਰਿੰਗ ਵਗੈਰਾ, ਇਹਦਾ ਨਸਾਰਾ ਵਗੈਰਾ ਆ ਗਿਆ ਨਾ ਉੱਚ ਤਾਪਮਾਨ ਦੇ ਵਿੱਚ, ਜਾਂ ਉਦੋਂ ਕੋਈ ਮੀਂਹ ਵਾਲਾ ਮਾਹੌਲ ਬਣਦਾ ਨਸਾਰੇ ਟਾਈਮ, ਤਾਂ ਉਦੋਂ ਥੋੜ੍ਹਾ ਜਿਹਾ ਮੌਸਮ 'ਤੇ ਖਾਸ ਤੌਰ 'ਤੇ ਉੱਚ ਤਾਪਮਾਨ ਦਾ। ਜੇ ਆਪਾਂ ਥੋੜ੍ਹੀ ਜਿਹੀ ਜਿਵੇਂ ਦਸ ਜੂਨ, ਪੰਦਰਾਂ ਜੂਨ, ਜਿਹੜੇ ਕਣਕ ਵਾਲੇ ਕਿਸਾਨ ਵੀਰ ਆ ਪੰਦਰਾਂ ਵੀਹ ਜੂਨ ਨੂੰ ਇਹਦੀ, ਪੱਚੀ ਜੂਨ ਨੂੰ ਜਾ ਕੇ ਪਨੀਰੀ ਬੀਜਣ, ਜਾ ਕੇ ਦਸ ਜੁਲਾਈ, ਪੰਦਰਾਂ ਜੁਲਾਈ ਤਾਈਂ ਇਹ ਲੱਗੇ, ਕਿਉਂਕਿ ਜਿਹੜਾ ਬੰਪਰ ਝਾੜ ਵਾਲਾ ਹੈਗਾ ਨਾ ਫੈਕਟਰ, ਇਹ ਬੰਪਰ ਝਾੜ ਉੱਥੇ ਹੀ ਜਾ ਕੇ ਘੱਟੋ ਘੱਟ ਪੰਜ ਤੋਂ ਦਸ ਜੁਲਾਈ ਅਤੇ ਉਦੋਂ ਗਾਂਹ ਜਾ ਕੇ ਦਸ ਤੋਂ ਵੀਹ ਜੁਲਾਈ ਵਾਲਾ ਜਿਹੜਾ ਵਿੰਡੋ ਆ, ਉਹ ਬਹੁਤ ਵਧੀਆ ਰਹਿੰਦਾ ਹੁੰਦਾ ਇਸ ਹਿਸਾਬ ਨਾਲ, ਕਿਉਂਕਿ ਪੱਚੀ ਦਿਨ ਦੀ ਆਪਾਂ ਪਨੀਰੀ ਤਿਆਰ ਕਰਨੀ, ਉਸ ਹਿਸਾਬ ਨਾਲ ਬਿਜਾਈ ਕਰਿਓ। ਵੰਡਵੀਂ ਜਿਹੜੀ ਹੈਗੀ ਹੈ ਪਨੀਰੀ ਬੀਜਿਓ, ਕਿਉਂਕਿ ਪਨੀਰੀ ਜਿਹੜੀ ਲਾਉਣ ਸਮੇਂ ਵੱਡੀ ਨਾ ਹੋਵੇ। ਅਤੇ ਦੂਸਰਾ ਹੈਗਾ ਕਿ ਕੁਛ ਕੁ ਰਕਬਾ ਤੁਸੀਂ ਜਿਵੇਂ ਛੱਬੀ ਲਾ ਲਈ, ਕੁਛ ਇਕੱਤੀ ਲਾ ਲਈ, ਜੇ ਜ਼ਿਆਦਾ ਰਕਬਾ ਤਾਂ ਵੰਡਵਾਂ ਰਕਬਾ ਲਾਇਓ। ਇਹ ਨਹੀਂ ਕਿ ਆਪਣਾ ਜੇ ਮੰਨ ਲਓ ਪੰਜਾਹ ਕਿੱਲੇ ਜਾਂ ਸੌ ਕਿੱਲੇ ਲੈਣੇ ਆ ਤਾਂ ਇੱਕੋ ਵਰਾਇਟੀ ਨਾ ਠੋਕ ਦਿਓ ਉਹ 'ਚ। ਬਾਕੀ ਕੁਛ ਬਾਸਮਤੀ ਕਿਸਮਾਂ ਆ ਜਾਣੀਆਂ। ਬਾਸਮਤੀ ਤੁਹਾਨੂੰ ਪਤਾ ਕਿ ਜਿਹੜੀਆਂ ਪੰਜਾਬ ਬਾਸਮਤੀ ਸੱਤ ਆ ਜਾਂ ਪੰਜ ਆ, ਪੂਸਾ ਬਾਸਮਤੀ ਗਿਆਰਾਂ ਇੱਕੀ, ਸੋਲਾਂ ਸੈਂਤੀ, ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ, ਇਹ ਤੁਸੀਂ ਇੱਕ ਤੋਂ ਪੰਦਰਾਂ ਜੂਨ ਨੂੰ ਪਨੀਰੀ ਬੀਜਣੀ ਆ, ਦਸ ਤੋਂ ਪੰਦਰਾਂ ਜੂਨ ਦੇ ਨੇੜੇ ਤੇੜੇ ਲੈ ਜਾਈਏ, ਅਤੇ ਲਵਾਈ ਇਹਦੀ ਇੱਕ ਤੋਂ ਪੰਦਰਾਂ ਜੁਲਾਈ ਹੋ ਜਾਣੀ ਹੈ। ਜਿਹੜੀਆਂ ਸੀ ਐਸ ਆਰ ਤੀਹ, ਪੂਸਾ ਬਾਸਮਤੀ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਇਹ ਪੰਦਰਾਂ ਤੋਂ ਤੀਹ ਜੁਲਾਈ ਨੂੰ ਲਵਾਈ ਹੋਣੀ ਹੈ ਅਤੇ ਪੰਦਰਾਂ ਤੋਂ ਤੀਹ ਜੂਨ ਨੂੰ ਇਹਦੀ ਜਿਹੜੀ ਤੁਸੀਂ ਜਿਹੜੀ ਬਿਜਾਈ ਪਨੀਰੀ ਦੀ ਕਰਨੀ ਆ। ਅਤੇ ਜਿਹੜੇ ਕੋਈ ਮੁੱਛਲ ਲਾਉਣ ਵਾਲੇ ਚੌਦਾਂ ਸੌ ਪੂਸਾ ਬਾਸਮਤੀ ਚੌਦਾਂ ਸੌ ਇੱਕ ਵਾਲੇ, ਉਹ ਥੋੜ੍ਹੀ ਜਿਹੀ ਅੱਗੇ ਆਪਾਂ ਕਰ ਸਕਦੇ ਹਾਂ। ਉਹ ਵੀ ਜਿਹੜੀ ਇੱਕ ਤੋਂ ਪੰਦਰਾਂ ਜੂਨ 'ਚ ਹੀ ਆਉਣੀ ਆ ਤੁਹਾਡੀ। ਜੇ ਉਦੋਂ ਅਗੇਤੀ ਕਰੋਗੇ ਉਹਦਾ ਥੋੜ੍ਹਾ ਤਾਪਮਾਨ ਦਾ ਇਫੈਕਟ ਰਹਿ ਜਾਂਦਾ, ਪਰ ਲੰਬੇ ਸਮੇਂ ਵਾਲੀ ਕਿਸਮ ਕਰਕੇ ਕਈ ਵਾਰ ਕਿਸਾਨ ਵੀਰ ਜਿਹੜਾ ਮਈ ਐਂਡ ਦੇ ਵਿੱਚ ਉਹਦੀ ਪਨੀਰੀ ਬੀਜ ਲੈਂਦੇ, ਉਹ ਤੁਸੀਂ ਪੰਜ ਦਸ ਦਿਨ ਅੱਗੇ ਕਰ ਸਕਦੇ ਆ, ਕਿਉਂਕਿ ਲੰਬੇ ਵਾਲੀ ਕਿਸਮ ਲੰਬੇ ਸਮੇਂ ਵਾਲੀ ਕਿਸਮ ਆ। ਬਾਕੀ ਬਾਸਮਤੀ ਵਾਲੀ ਕਿਸਮ ਆ ਤੁਸੀਂ ਜੂਨ 'ਚ ਹੀ ਉਹਦੀ ਪਨੀਰੀ ਦੀ ਬਿਜਾਈ ਕਰਨੀ। ਸੋ ਤਰੀਕਾਂ ਦੇ ਤੀਆਂ, ਪਾਣੀ ਦੀ ਅਵੇਲੇਬਿਲਟੀ ਹੋ ਗਈ, ਜਿੱਥੇ ਜਿੱਥੇ ਕਿਸਾਨ ਵੀਰਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਉਹ ਤਾਂ ਕਿ ਨਾ ਆਵੇ। ਪਰ ਇਹ ਨਹੀਂ ਕਿ ਆਪਣਾ ਜੇ ਗਿਆਰਾਂ ਜੂਨ ਮਿਲੀ ਤਾਂ ਆਪਾਂ ਗਿਆਰਾਂ ਜੂਨ ਨੂੰ ਲਾਉਣਾ ਹੀ ਲਾਉਣਾ, ਕੋਈ ਪੰਜ ਦਸ ਦਿਨ ਅੱਗੇ ਵੀ ਆਪਾਂ ਕਰ ਸਕਦੇ ਹਾਂ। ਇਹ ਗੱਲ ਦਾ ਖਿਆਲ ਰੱਖਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।